ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਭਾਗੋਕੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਬੀਤੇ ਦਿਨ ਜਿਹੜਾ ਇੱਕ ਨੌਜਵਾਨ, 18 ਸਾਲਾ ਨੌਜਵਾਨ ਕਰਮਨਜੋਤ ਸਿੰਘ ਪਿੰਡ ਭਾਗੋਕੇ ਦਾ, ਜਿਸ ਦੀ ਗੋਲੀ ਲੱਗਣ ਕਾਰਨ ਮੌਤ ਹੋ ਜਾਂਦੀ। ਸੋ ਅੱਜ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਪਿੰਡ ਭਾਗੋਕੇ ਵਿਖੇ ਬੱਚੇ ਦੀ ਅੰਤਿਮ ਅਰਦਾਸ ਵਿਖੇ ਧਾਰਮਿਕ, ਰਾਜਨੀਤਿਕ, ਜਿਹੜੇ ਕਿਸਾਨ ਜਥੇਬੰਦੀਆਂ ਪਹੁੰਚੀਆਂ। ਸੋ ਅੱਜ ਦੇਖਾਂਗੇ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਪ੍ਰਧਾਨ ਜੀ, ਅੱਜ ਤੁਸੀਂ ਭਾਗੋਕੇ ਪਹੁੰਚੇ ਹੋ, ਬੱਚੇ ਦੀ ਅੰਤਿਮ ਅਰਦਾਸ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਸੀ?
ਦੇਖੋ ਜੀ, ਜਿਹੜਾ ਕਾਕਾ ਕਰਮਨਜੋਤ ਸਿੰਘ ਦਾ ਕਤਲ ਹੋਇਆ ਪਿਛਲੇ ਦਿਨੀਂ, ਰੌਲਾ ਵੀ ਕੁਛ ਨਹੀਂ ਸੀਗਾ, ਅੱਧੇ ਮਰਲੇ ਦਾ ਰੌਲਾ ਸੀਗਾ ਤੇ ਜਿਹੜੇ ਬੰਦਿਆਂ ਵੱਲੋਂ ਕਤਲ ਕੀਤਾ ਗਿਆ ਵਾ, ਸਰਮਾਏਦਾਰ ਬੰਦੇ ਆ, ਸੁਣਿਆ ਵੀ 80-90 ਕਿੱਲੇ ਪੈਲੀ ਦੇ ਆ, ਤੇ ਇੰਨਾ ਹੰਕਾਰ ਪੈਸੇ ਦਾ ਕਿ ਇੱਕ ਘਰ ਦਾ ਚਿਰਾਗ ਬੁਝ ਜਾਣਾ। ਉਹ ਜਵਾਕ ਜਿਹਦੇ 90-91% ਨੰਬਰ ਸੀਗੇ, ਪਿੰਡ ਦੇ ਵਿੱਚ ਜਿਹੜੇ ਸਾਂਝੇ ਕੰਮ ਸੀ ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ, ਕੱਲਾ ਕੱਲਾ ਮਾਂ ਪਿਓ ਦਾ ਪੁੱਤ ਸੀਗਾ, ਉਹਦਾ ਘਰ ਉਜਾੜ ਕੇ ਸਿਰਫ ਪੈਸੇ ਦੇ ਹੰਕਾਰ ਦੇ ਵਿੱਚ ਰੱਖ ਦੇਣਾ, ਇਹ ਬਹੁਤ ਹੀ ਘਟੀਆ ਮਤਲਬ ਕਿ ਕੰਮ ਕਹਿ ਸਕਦੇ ਹਾਂ। ਤੇ ਅਸੀਂ ਇਹ ਸਮਝਦੇ ਹਾਂ ਵੀ ਜਿੱਥੇ ਲੋਕਾਂ ਨੇ ਬਹੁਤ ਸਾਥ ਦਿੱਤਾ ਪਰਿਵਾਰ ਦਾ, ਸਾਰੀਆਂ ਚਲੋ ਰਾਜਨੀਤਿਕ ਪਾਰਟੀਆਂ ਵੀ ਨਾਲ ਖੜੀਆਂ, ਜਥੇਬੰਦੀਆਂ ਵੀ, ਸਾਰੇ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨਾਲ ਆ, ਪਰ ਇੱਕ ਸਾਡਾ ਸਮਾਜ ਦਾ ਹੋਰ ਬਣਦਾ ਵਾ, ਸਾਡਾ ਫਰਜ਼ ਬਣਦਾ ਵਾ। ਦੇਖੋ, ਇੱਕ ਸਜ਼ਾ ਕਾਨੂੰਨ ਨੇ ਦੇਣੀ ਆ, 7-8 ਸਾਲ ਕੱਟ ਕੇ ਬੰਦੇ ਘਰੇ ਆ ਜਾਣਗੇ। ਇਹ ਕਰਮਨਜੋਤ ਨੇ ਤਾਂ ਕਦੇ ਵਾਪਸ ਨਹੀਂ ਮੁੜਨਾਗਾ। ਇਹਨਾਂ ਤਾਂ ਇੱਕ ਵਾਰੀ ਪਰ ਚਲਾ ਗਿਆ, ਦੁਨੀਆ ਤੋਂ ਚਲਾ ਗਿਆ। ਸੋ ਇਹੋ ਜਿਹੇ ਬੰਦਿਆਂ ਨੂੰ ਮੈਂ ਸਮਝਦਾ ਵਾਂ ਵੀ ਇਹ 7-8 ਸਾਲ ਦੀ ਜਿਹੜੀ ਸਜ਼ਾ ਕਾਨੂੰਨੀ ਤੌਰ ਤੇ ਮਿਲਣੀ ਹੈ, ਉਹਦੇ ਨਾਲੋਂ ਸਾਨੂੰ ਸਮਾਜਿਕ ਤੌਰ ਤੇ ਜਿਹੜਾ ਸਾਡਾ ਸਮਾਜ ਆ, ਸਮਾਜ ਨੂੰ ਇਹਨਾਂ ਬੰਦਿਆਂ ਦਾ ਪੂਰਨ ਤੌਰ ਤੇ ਬਾਈਕਾਟ ਕਰਨਾ ਚਾਹੀਦਾ ਵਾ। ਇਹੋ ਜਿਹੇ ਲੋਕਾਂ ਦਾ ਜਿਹੜਿਆਂ ਨੂੰ ਪੈਸੇ ਦਾ ਹੰਕਾਰ ਆ, ਪੈਸੇ ਦੇ ਹੰਕਾਰ ਦੇ ਵਿੱਚ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ, ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਵਾ ਤਾਂ ਕਿ ਇੱਕ ਉਦਾਹਰਨ ਸੈੱਟ ਹੋਵੇ ਇਸ ਤਰ੍ਹਾਂ ਦੀ, ਤੇ ਲੋਕ ਅੱਗੇ ਤੋਂ ਇਸ ਕੰਮ ਕਰਨ ਲੱਗਿਆਂ ਤੋਂ ਪਹਿਲਾਂ 100 ਵਾਰੀ ਸੋਚਣ ਵੀ ਜੇ ਇਹੋ ਜਿਹਾ ਕੰਮ ਕਰ ਦਿੱਤਾ, ਜੇ ਇਹੋ ਜਿਹਾ ਅਸੀਂ ਧੱਕਾ ਕਰਾਂਗੇ, ਹੰਕਾਰ ਭਰਿਆ ਕੰਮ ਕਰਾਂਗੇ, ਤਾਂ ਅਸੀਂ ਸਮਾਜ ਦੇ ਵਿੱਚੋਂ ਧੱਕੇ ਜਾਵਾਂਗੇ। ਤੇ ਇੱਕ ਡਰ ਬਣੇ ਲੋਕਾਂ ਨੂੰ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਨਾ ਘਟ ਸਕਣ। ਸੋ ਸਾਰੇ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਲੋਕਾਂ ਤੋਂ ਆਪਾਂ ਕਰਾਉਣਾ ਕੀ ਹੈ ਜਿਹੜੇ ਕਿਸੇ ਦੇ ਘਰ ਉਜਾੜਨ, ਇਹਨਾਂ ਦਾ ਆਪਾਂ ਨੂੰ ਪੂਰਨ ਤੌਰ ਤੇ ਬਾਈਕਾਟ ਕਰਨਾ ਚਾਹੀਦਾ।
ਇੱਕ ਬੰਨੇ ਪ੍ਰਧਾਨ ਜੀ, ਜਥੇਬੰਦੀਆਂ ਕਹਿੰਦੀਆਂ ਵੀ ਜਥੇਬੰਦਕ ਹੋ ਜਾਓ, ਇਕੱਠੇ ਹੋ ਜਾਓ, ਜਾਂ ਹਮੇਸ਼ਾ ਇਕੱਠੇ ਹੋਣ ਦਾ ਜਥੇਬੰਦੀਆਂ ਹੋਕਾ ਦਿੰਦੀਆਂ, ਲੇਕਿਨ ਦੂਸਰੇ ਬੰਨੇ ਸਾਡੇ ਸਮਾਜ 'ਚ ਜੋ ਵਾਪਰ ਰਿਹਾ ਹੈਗਾ, ਇਹ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਇਹ ਠੀਕ ਆ, ਸਾਡੀ ਇਹ ਆਪਾਂ ਕਹਿ ਲਈਏ ਵੀ ਤਰਾਸਦੀ ਆ ਵੀ ਅਸੀਂ ਇਕੱਠੇ ਵੀ ਨਹੀਂ ਹੋ ਪਾ ਰਹੇਗੇ। ਸਾਡੇ ਸਮਾਜ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਕੁਛ ਇਹੋ ਜਿਹੇ ਲੋਕ ਪੈਦਾ ਹੋ ਗਏ ਜਿਹੜੇ ਗੁਰੂਆਂ ਦੇ ਸੰਦੇਸ਼ ਨੂੰ ਭੁੱਲ ਕੇ ਪੈਸੇ ਦੇ ਪਿੱਛੇ ਪਏ ਆ, ਹੰਕਾਰ ਦੇ ਵੱਸ ਹੋ ਕੇ ਲੋਕਾਂ ਤੇ ਆਪਦੇ ਲੋਕਾਂ ਨੂੰ ਜ਼ੁਲਮ ਕਰਨ ਨੂੰ ਤੁਰੇ ਹੋਏ ਆ। ਪਰ ਇਹ ਸਭ ਦੇ ਬਾਵਜੂਦ ਵੀ ਸਾਨੂੰ ਇੱਕ ਚੀਜ਼ ਨਹੀਂ ਛੱਡਣੀ ਚਾਹੀਦੀ, ਸਾਨੂੰ ਕੋਸ਼ਿਸ਼ਾਂ ਨਹੀਂ ਛੱਡਣੀਆਂ ਚਾਹੀਦੀਆਂ ਗੀਆਂ। ਸਾਰਿਆਂ ਨੂੰ ਇਕੱਠੇ ਵੀ ਹੋਣਾ ਚਾਹੀਦਾ ਵਾ, ਕਿਉਂਕਿ ਵੱਡੇ ਮਸਲੇ ਆ ਪੰਜਾਬ ਪੱਧਰ ਤੇ ਸਾਡੇ ਤੇ ਜਿੰਨਾ ਕੁਝ ਹੋ ਰਿਹਾ ਵਾ, ਉਹ ਵੱਡੇ ਮਸਲੇ ਸਾਡੇ ਸਾਹਮਣੇ ਖੜੇ ਆ। ਸਮਾਜ ਦੇ ਵਿੱਚ ਜੋ ਉਣਤਾਈਆਂ ਆ ਰਹੀਆਂ ਸਾਡੇ 'ਚ, ਉਹ ਸਮਾਜ ਦੇ ਉਣਤਾਈਆਂ ਨਾਲ ਲੜਨ ਦਾ ਵੀ ਸਾਡੇ ਸਾਹਮਣੇ ਸਮੱਸਿਆ ਖੜੀ ਆ। ਸੋ ਇਹ ਸਾਰੇ ਮਸਲੇ ਦਾ ਹੱਲ ਅਸੀਂ ਇਕੱਠੇ ਹੋ ਕੇ ਹੋ ਸਕਦੇ। ਜਿਹੜੀ ਮੈਂ ਪਹਿਲਾਂ ਗੱਲ ਕਹੀ ਆ, ਜੇ ਸਮਾਜਿਕ ਤੌਰ ਤੇ ਸਾਰੇ ਲੋਕ ਇਹਦਾ ਬਾਈਕਾਟ ਕਰ ਦੇਣ, ਤੁਸੀਂ ਦੇਖੋ ਇਹੋ ਜਿਹੇ ਬੰਦੇ ਹੋਰ ਲੋਕਾਂ ਨੂੰ ਵੀ ਕਿਹਾ ਕਰਨਗੇ ਵੀ ਇਹੋ ਜਿਹਾ ਕਿਤੇ ਭੁੱਲ ਕੇ ਵੀ ਇਹੋ ਜਿਹਾ ਕੰਮ ਨਾ ਕਰ ਲਿਆ ਜੇ। ਇਹ ਸਮਾਜ ਨੂੰ ਇਹੋ ਜਿਹੇ ਸਮੇਂ ਦੁੱਖ ਦੀ ਘੜੀ ਦੇ ਵਿੱਚ ਇੱਕ ਏਕਾ ਜ਼ਰੂਰ ਵਿਖਾਉਣਾ ਚਾਹੀਦਾ।
ਧੰਨਵਾਦ ਪ੍ਰਧਾਨ ਜੀ।
ਧੰਨਵਾਦ।
ਬਾਈ ਜੀ, ਅੱਜ ਗੁਰਦੁਆਰਾ ਭਾਗੋਕੇ ਬੱਚਾ ਕਰਮਨਜੋਤ ਦੀ ਜਿਹੜੀ ਅੰਤਿਮ ਅਰਦਾਸ ਹੋਈ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਬੱਚਾ ਸਾਡਾ ਚਲਿਆ ਗਿਆ ਜੀ, ਪਰ ਜੋ ਪੰਜਾਬ ਦੇ ਹਾਲਾਤ ਆ, ਅਸੀਂ ਇਹ ਚਾਹੁੰਦੇ ਹਾਂ ਵੀ ਜੋ ਸਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋਵੇ। ਅਮਰਜੀਤ ਸਿੰਘ, ਪ੍ਰਦੀਪ ਸਿੰਘ, ਇਹ ਵਿਅਕਤੀ ਨਹੀਂ, ਇਹ ਹੰਕਾਰ ਹੈ। ਔਰ ਹਰ ਪਿੰਡ ਦੇ ਵਿੱਚ ਇਹੋ ਜਿਹੇ ਦੋ ਤਿੰਨ ਵਿਅਕਤੀ ਬੈਠੇ ਆ ਜਿਹੜੇ ਆਪਦੀ ਜ਼ਮੀਨ ਦੀ ਜਾਂ ਆਪਦੇ ਪੈਸੇ ਦੀ ਜਾਂ ਆਪਦੀ ਤਾਕਤ ਦੇ ਨਸ਼ੇ ਦੇ ਵਿੱਚ ਛੋਟੇ ਕਿਸਾਨ ਜਾਂ ਜਿਹੜੇ ਹੋਰ ਤਬਕਾ ਹੈਗਾ ਉਹਨਾਂ ਨੂੰ ਧਮਕਾਉਣ ਦਾ ਜਾਂ ਦਬਕਾਉਣ ਦਾ ਕੰਮ ਕਰਦੇ ਆ। ਇਹ ਕਿਸਮ ਦੀ ਗੁੰਡਾਗਰਦੀ ਆ। ਸੋ ਅਸੀਂ ਇਹ ਸਮਝਦੇ ਜੋ ਸਾਡੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ। ਪੰਜਾਬ ਦੇ ਲੋਕਾਂ ਨੂੰ ਇੰਨੇ ਕੁ ਅਵੇਅਰ ਹੋਣਾ ਚਾਹੀਦਾ ਵਾ ਵੀ ਉਹ ਕਹਿੰਦੇ ਇੱਕ 'ਚ ਹੀ ਬਲ ਆ। ਇਹਨਾਂ ਲੋਕਾਂ ਦਾ ਮੁਕਾਬਲਾ ਅਸੀਂ ਇੱਕ ਨਾਲ ਹੀ ਕਰ ਸਕਦੇ ਹਾਂ। ਸਾਨੂੰ ਪਤਾ ਹੁੰਦਾ ਵੀ ਪਿੰਡ ਦੇ ਵਿੱਚ ਇੱਕ ਇਹੋ ਜਿਹੇ ਬੰਦੇ ਆ, ਉਹਨੂੰ ਪਹਿਲਾਂ ਹੀ ਨੱਥ ਪਾਈ ਜਾਣੀ ਚਾਹੀਦੀ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ।
ਕੀ ਗੱਲ ਬਣੀ ਆਖਰ? ਕੀ ਗੱਲ ਬਣੀ ਜੀ ਜਿਹੜਾ ਇੱਥੋਂ ਤੱਕ ਨੌਬਤ ਆ ਗਈ ਜਿਹੜੀ ਗੋਲੀਆਂ ਚੱਲੀਆਂ ਜੀ?
ਗੱਲ ਕੁਛ ਵੀ ਨਹੀਂ ਹੈਗੀ ਜੀ, ਗੱਲ ਤਾਂ ਸਿਰਫ ਮੈਂ ਜਿਹੜੀ ਪਹਿਲਾਂ ਕਰਦਾ ਵੀ ਗੱਲ ਹੰਕਾਰ ਦੀ ਹੈ, ਤਾਕਤ ਦੇ ਹੰਕਾਰ ਦੀ ਆ, ਪੈਸੇ ਦੇ ਹੰਕਾਰ ਦੀ ਆ। 70-80 ਕਿੱਲੇ ਜ਼ਮੀਨ ਹੈ ਇਹਨਾਂ ਬੰਦਿਆਂ ਕੋਲੇ ਔਰ ਉਸੇ ਗੱਲ ਦਾ ਇਹਨਾਂ ਨੂੰ ਨਸ਼ਾ ਵਾ, ਉਸੇ ਗੱਲ ਦਾ ਇਹਨਾਂ ਨੂੰ ਹੰਕਾਰ ਆ। ਸਿਰਫ ਤੇ ਸਿਰਫ ਜਿਹੜੀ ਪੰਚਾਇਤੀ ਜ਼ਮੀਨ ਆ, ਜਿਹੜੀ ਫਿਰਨੀ ਦੀ ਜ਼ਮੀਨ ਆ, ਉਹਨੂੰ ਇਹ ਵਾਹ ਰਹੇ ਸੀਗੇ, ਆਪਦੀ ਜ਼ਮੀਨ 'ਚ ਰਲਾ ਰਹੇ ਸੀਗੇ। ਤੇ ਜੇ ਸਾਡੇ ਬੰਦਿਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਨੇ ਉਹਨਾਂ ਦੇ ਤਾਂ ਨੇ ਮਤਲਬ ਸਿੱਧੇ ਫਾਇਰ ਔਰ ਉਹਨਾਂ ਦੀ ਜਾਨ ਲਈ ਮੁੰਡੇ ਦੀ। ਇੱਕ 17 ਸਾਲ ਦਾ ਮੁੰਡਾ ਜਿਹੜਾ ਹਜੇ ਹੁਣੇ ਪਲੱਸ 2 ਕਰਕੇ ਹਟਿਆ ਵਾ, ਕਰਮਨਜੋਤ ਸਿੰਘ।
ਕੀ ਨਾਂ ਸੀ ਉਹਦਾ ਬੱਚੇ ਦਾ?
ਔਰ ਤੁਸੀਂ ਦੇਖੋ ਵੀ ਹੁਣੇ ਹੀ ਉਹ ਪਲੱਸ 2 ਦੇ ਐਗਜ਼ਾਮ ਦੇ ਵਿੱਚੋਂ ਨਾਨ ਮੈਡੀਕਲ ਉਹਦੇ ਕੋਲ ਸਬਜੈਕਟ ਸੀ, 91% ਉਹਦੇ ਨੰਬਰ ਆ।
ਤੇ ਓਕੇ, ਬਹੁਤ ਇੰਟੈਲੀਜੈਂਟ ਬੱਚਾ ਸੀ।
ਔਰ ਇਸ ਵੇਲੇ ਜਿਹੜਾ ਹੈਗਾ BDS 'ਚ ਵੀ ਉਹਨੂੰ ਨੀਟ ਦਾ ਐਗਜ਼ਾਮ ਦਿੱਤਾ ਸੀ, ਉਹਨੂੰ BDS 'ਚ ਵੀ ਮਿਲ ਸਕਦੀ ਸੀ, ਬੀ ਫਾਰਮੇਸੀ 'ਚ ਮਿਲ ਸਕਦੀ ਸੀ ਐਡਮਿਸ਼ਨ, ਬਹੁਤ ਥਾਵਾਂ ਤੋਂ ਉਹਨੇ ਫਾਰਮ ਭਰੇ ਹੋਏ ਸੀ। ਇੱਕ ਜਿਹੜਾ ਫੁੱਲ ਆ ਉਹ ਖਿੜਨ ਤੋਂ ਪਹਿਲਾਂ ਹੀ ਉਹਨਾਂ ਨੇ ਤੋੜਤਾ। ਉਹ ਫੁੱਲ ਨੇ ਖਿੜ ਕੇ ਪਤਾ ਨਹੀਂ ਕਿੱਥੇ ਕਿੰਨੀ ਖੁਸ਼ਬੂ ਵੰਡਣੀ ਸੀ, ਸਮਾਜ ਦਾ ਕਿੰਨਾ ਉਹਨੇ ਭਲਾ ਕਰਨਾ ਸੀ, ਉਹਨੇ ਕਿੱਡੇ ਵੱਡੇ ਅਹੁਦੇ ਤੇ ਪਹੁੰਚਣਾ ਸੀਗਾ, ਹਨਾ।
ਬਹੁਤ ਵੱਡਾ ਜ਼ੁਲਮ ਕੀਤਾ ਗਿਆ ਜੀ, ਬਹੁਤ ਵੱਡਾ ਜ਼ੁਲਮ ਕੀਤਾ ਗਿਆ ਇਸ ਬੱਚੇ ਤੇ। ਤੇ ਕੀ ਮੰਗ ਕਰਦੇ ਹੋ ਫਿਰ?
ਮੰਗ ਤਾਂ ਵੀਰ ਜੀ ਸਾਡੀ ਇਹੀ ਆ ਵੀ ਜਿਹੜਾ ਭਾਰਤ ਦਾ ਕਾਨੂੰਨ ਆ ਉਹਦੇ ਮੁਤਾਬਕ ਜਿਹੜੀ ਵੀ ਸਜ਼ਾ ਵੱਧ ਤੋਂ ਵੱਧ ਹੋ ਸਕਦੀ ਹੈ ਉਹ ਇਹਨਾਂ ਨੂੰ ਦੇਣੀ ਚਾਹੀਦੀ ਹੈ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਅਜਿਹੇ ਲੋਕਾਂ ਨੂੰ ਜਿਹੜਾ ਹੈਗਾ ਫਾਂਸੀ ਹੋਣੀ ਚਾਹੀਦੀ ਹੈ, ਪਰ ਸਾਨੂੰ ਪਤਾ ਵੀ ਸਾਡੇ ਮੁਲਕ ਦੇ ਵਿੱਚ ਫਾਂਸੀ ਦੀ ਸਜ਼ਾ ਦੇ ਉੱਤੇ ਰੋਕ ਲੱਗੀ ਹੋਈ ਹੈ। ਤਾਂ ਜਿਹੜੀ ਉਸ ਤੋਂ ਬਾਅਦ ਜਿਹੜੀ ਸਜ਼ਾ ਬਣਦੀ ਆ, ਚਾਹੇ ਉਹ ਉਮਰ ਕੈਦ ਆ, ਚਾਹੇ ਜਾਂ ਕੋਈ ਹੋਰ ਹੈਗੀ ਆ, ਤਾਂ ਜੋ ਆਉਣ ਹੋਰਾਂ ਲੋਕਾਂ ਨੂੰ ਵੀ ਸਬਕ ਮਿਲੇ ਕਿ ਦੇਸ਼ ਦੇ ਵਿੱਚ ਕਾਨੂੰਨ ਦਾ ਰਾਜ ਹੈਗਾ ਵਾ, ਤਾਕਤ ਦੇ ਨਾਲ ਜਾਂ ਪੈਸੇ ਦੇ ਨਾਲ ਤੁਸੀਂ ਲੋਕਾਂ ਨੂੰ ਦਬਾ ਨਹੀਂ ਸਕਦੇ ਕਿ ਜਾਂ ਲੋਕਾਂ ਦੇ ਉੱਤੇ ਅਜਿਹੇ ਮਤਲਬ ਜ਼ੁਲਮ ਨਹੀਂ ਕਰ ਸਕਦੇ ਕਿ ਵੀ ਇੱਕ ਘਰ ਹੀ ਤੁਸੀਂ ਬਰਬਾਦ ਕਰ ਦਿਓ।
ਪੁਲਿਸ ਵੱਲੋਂ ਦੋ ਆਰੋਪੀ ਗ੍ਰਿਫਤਾਰ ਕਰ ਲਏ ਗਏ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੁਲਿਸ ਦੀ ਕਾਰਵਾਈ ਜੀ?
ਹਾਂਜੀ, ਹਾਂ, ਪੁਲਿਸ ਦੀ ਕਾਰਵਾਈ ਦੇਖੋ ਜੀ, ਪੁਲਿਸ ਨੇ ਅੱਛਾ ਰੋਲ ਪਲੇ ਕੀਤਾ ਬਿਨਾਂ ਸ਼ੱਕ। ਮਾਣਯੋਗ SSP Bhupinder Singh Sidhu ji ਨੇ, ਅਸੀਂ ਉਹਨਾਂ ਨੂੰ ਮਿਲੇ ਵੀ ਸੀਗੇ, ਔਰ ਡੀਐਸਪੀ ਬਰਜਿੰਦਰ ਸਿੰਘ, ਡੀਐਸਪੀ ਗੁਰਦੀਪ ਸਿੰਘ ਨੇ, ਐਸਐਚਓ ਗੁਰਪ੍ਰੀਤ ਸਿੰਘ ਨੇ, ਪੁਲਿਸ ਨੇ ਆਪਦਾ ਕੰਮ ਇੱਥੇ ਵਧੀਆ ਕੀਤਾ ਜੀ। ਅੱਛੇ ਕੰਮ ਨੂੰ ਅਸੀਂ ਅੱਛਾ ਕੰਮ ਕਹਾਂਗੇ। ਔਰ ਦੋ ਜਿਹੜੇ ਭੱਜੇ ਹੋਏ ਭਗੌੜੇ ਹੈਗੇ ਹਜੇ ਨੇ, ਪੁਲਿਸ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇ।
ਨਹੀਂ, ਇਹ ਸੁਣਿਆ ਗਿਆ ਕਿ ਇਹਨਾਂ ਨੇ ਜ਼ਮਾਨਤ ਵਗੈਰਾ ਲੈ ਲਈ ਹੈ, ਕੋਈ ਗੱਲਬਾਤ ਹੈਗੀ ਜੀ ਇਦਾਂ ਦੀ ਕੋਈ?
ਜੀ ਮੈਨੂੰ ਇਹਦੇ ਬਾਰੇ ਹਜੇ ਪਤਾ ਨਹੀਂਗਾ ਜੀ, ਕਿਉਂਕਿ ਅਸੀਂ ਤਾਂ ਭੋਗ ਦੇ ਵਿੱਚ
ਕਹਿੰਦੇ ਸੀ ਅਦਾਲਤ ਵਿੱਚ ਸਿੱਧੇ ਹੀ ਉੱਥੇ ਹੋ ਗਏ ਆ, ਪੇਸ਼ ਹੋ ਗਏ।
ਆਤਮ ਸਮਰਪਣ ਕੀਤਾ ਸ਼ਾਇਦ ਇਹਨਾਂ ਨੇ, ਕਿਉਂ ਨਹੀਂ ਇਸ ਨੇ?
ਆਤਮ ਸਮਰਪਣ
ਹੋ ਸਕਦਾ ਜੀ, ਕਿਉਂਕਿ ਮੈਂ ਤੁਹਾਨੂੰ ਦੱਸਿਆ ਜੀ ਵੀ ਅਸੀਂ ਤਾਂ ਉਸ ਦਿਨ ਤਾਂ ਪਰਿਵਾਰ ਦੇ ਨਾਲ ਉਲਝੇ ਉਲਝੇ ਹੋਏ ਆ, ਕਿਉਂਕਿ ਪਹਿਲਾਂ ਅਸੀਂ ਕੁਝ ਦਿਨ ਤਾਂ ਸੰਸਕਾਰ ਲੇਟ ਹੋ ਗਿਆ, ਫਿਰ ਹੁਣ ਅਖੰਡ ਪਾਠ ਸਾਹਿਬ ਰਖਾਇਆ ਸੀਗਾ, ਅੱਜ ਭੋਗ ਪਿਆ ਵਾ। ਸਾਨੂੰ ਪਰਿਵਾਰ ਨੂੰ ਸਾਂਭਣ ਤੋਂ ਜਾਂ ਇਹ ਮਗਰਲੇ ਬੰਦੇ ਜਿਹੜੇ ਹੈਗੇ ਆ, ਇਹਨਾਂ ਨੂੰ ਬਚਾਉਣ ਵਾਸਤੇ ਬੜੀ ਮਿਹਨਤ ਕਰਨੀ ਪੈ ਗਈ ਜੀ।
ਹਾਂ, ਨਹੀਂ, ਉਹ ਤਾਂ ਹੈ ਜੀ।
ਅਸੀਂ ਤਾਂ ਉਧਰਲੇ ਪਾਸੇ ਧਿਆਨ ਨਹੀਂ ਦੇ ਸਕੇ ਜੀ ਵੀ ਉਹ ਕਿਵੇਂ ਆ, ਕਿੱਥੇ ਆ, ਜਾਂ ਉਹਨਾਂ ਨੇ ਜ਼ਮਾਨਤ ਲਈ ਜਾਂ ਨਹੀਂ ਲਈ। ਇਹ ਹੁਣ ਸਾਨੂੰ ਪਤਾ ਲੱਗੂਗਾ, ਅਸੀਂ ਕੱਲ ਤੋਂ ਜਾ ਕੇ ਦੇਖਾਂਗੇ ਇਹਨਾਂ ਨੂੰ।
ਹੂੰ। ਬਾਈ ਜੀ, ਕੀ ਨਾਮ ਆਪਣਾ ਤੇ ਕੀ ਲੱਗਦਾ ਸੀ ਬੱਚਾ?
ਮੇਰਾ ਨਾਮ ਜਸਵੀਰ ਸਿੰਘ ਆ ਜੀ।
ਹਾਂਜੀ।
ਔਰ ਉਹ ਮੇਰੇ ਮਾਮਾ ਜੀ ਦਾ ਪੋਤਾ ਸੀਗਾ ਕਰਮਨਜੋਤ ਸਿੰਘ।
ਠੀਕ ਹੈ ਜੀ।
ਸਿੰਗਲ ਚਾਈਲਡ ਸੀਗਾ, ਇਕੱਲਾ ਬੱਚਾ ਸੀ ਪਰਿਵਾਰ ਦਾ। ਤਾਂ ਤੁਸੀਂ ਵੇਖੋ ਵੀ ਹੁਣ ਉਹ ਪਰਿਵਾਰ ਬਿਲਕੁਲ ਜਿਹੜਾ ਹੈਗਾ ਸੀਗਾ ਉਹ ਕਿੱਧਰ ਜਾਊ,
ਕੱਲਾ ਕੱਲਾ
ਹੂੰ।
ਹਨਾ? ਉਹ ਪਰਿਵਾਰ ਜਿਹੜਾ ਹੈਗਾ ਵਾ ਉਹ ਪੂਰੇ ਦਾ ਪੂਰੇ ਪਰਿਵਾਰ ਦੀ ਮੌਤ ਹੋ ਗਈ।
ਬਹੁਤ ਜਿਹੜੀ ਬਹੁਤ ਮੰਦਭਾਗੀ, ਬਹੁਤ ਵੱਡੀ, ਥੋੜੀ ਬਹੁਤੀ ਨਹੀਂ, ਤੁਹਾਡੇ ਸ਼ਬਦਾਂ ਤੋਂ ਪਤਾ ਲੱਗਾ ਜੀ। ਬਾਕੀ ਪਰਮਾਤਮਾ ਦਾ ਭਾਣਾ, ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਪਰਮਾਤਮਾ ਦਾ ਭਾਣਾ ਵੀ ਵੇਖੋ ਜੀ, ਆਪਾਂ ਕਹਿ ਦਿੰਦੇ ਹਾਂ ਭਾਣਾ ਜੀ, ਪਰ ਇਹਦੇ ਵਿੱਚ ਨਾ ਜੀ, ਇਹਦੇ ਵਿੱਚ ਸਾਡਾ ਸਾਰਿਆਂ ਦਾ ਇੱਕ ਬਹੁਤ ਵੱਡਾ ਰੋਲ ਹੈ।
ਬਾਕੀ ਇਹ ਹੈ ਜੀ, ਹੁਣ ਕੀ ਕਹਿ ਸਕਦੇ ਹਾਂ ਕਿਸੇ ਹੱਥੋਂ।
ਜੇਕਰ ਅਸੀਂ ਇਸ ਚੀਜ਼ ਨੂੰ ਰੋਕਿਆ ਹੁੰਦਾ ਸਮੇਂ ਤੇ ਤਾਂ ਸ਼ਾਇਦ ਅੱਜ ਇਹ ਭਾਣਾ ਨਾ ਵਾਪਰਦਾ, ਹਨਾ?
ਸਹੀ ਹੈ।
ਸੋ ਅਸੀਂ ਆਪਦੀ ਡਿਊਟੀ ਜਿਹੜੀ ਸਮਾਜ ਦੀ ਇੱਕ ਬਣਦੀ ਡਿਊਟੀ ਆ, ਮੋਹਤਬਰ ਬੰਦਿਆਂ ਦੀ ਬਣਦੀ ਡਿਊਟੀ ਆ, ਪੰਚਾਇਤਾਂ ਦੀ ਬਣਦੀ ਡਿਊਟੀ ਆ, ਉਹ ਜੇ ਅਸੀਂ ਬਖੂਬੀ ਨਿਭਾਈ ਹੁੰਦੀ ਤਾਂ ਸ਼ਾਇਦ ਅੱਜ ਕਰਮਨਜੋਤ ਸਾਡੇ ਵਿੱਚ
ਬੱਚਿਆਂ ਦਾ, ਠੀਕ ਹੈ ਜੀ, ਬਹੁਤ।
ਧੰਨਵਾਦ।